ਬੈਠੋ ਮਾਤਾ ਜੀ, ਬੈਠੋ ਬੈਠੋ।
ਆਉਂਦੇ ਆਉਂਦੇ ਡਾਕਟਰ ਸਾਹਿਬ ਤਾਂ ਆਉਣ ਦਿਓ।
ਆ ਜਾਓ, ਡਾਕਟਰ ਨੂੰ ਬੁਲਾ ਲਓ।
ਆ ਮੇਰੇ ਪਿੱਛੇ ਆ ਜਾਓ।
ਬੈਠੋ ਮਾਤਾ ਜੀ, ਬੈਠੋ ਬੈਠੋ।
ਨਹੀਂ।
ਬੇਟੇ, ਲਾਈਟ ਜਗਾ ਇੱਕ।
ਜੈਸਮੀਨ ਕੱਢ ਲੈਣੀ ਹੈ ਲਾਈਟ।
ਅੱਛਾ।
ਆ ਗਏ ਡਾਕਟਰ, ਆ ਗਏ ਡਾਕਟਰ।
ਆਉਂਦੇ ਆਉਂਦੇ ਡਾਕਟਰ ਸਾਹਿਬ ਤਾਂ ਆਉਣ ਦਿਓ।
ਆ ਜਾਓ, ਡਾਕਟਰ ਨੂੰ ਬੁਲਾ ਲਓ।
ਧੰਨਵਾਦ ਆ ਜਿੰਨੇ ਵੀ ਮੈਂਬਰ ਵੱਖਰੇ ਵੱਖਰੇ ਪਿੰਡਾਂ ਤੋਂ, ਸ਼ਹਿਰਾਂ ਤੋਂ ਜਿਹੜੇ ਜੁੜੇ ਆ ਇਸ ਸੰਸਥਾ ਦੇ ਨਾਲ। ਦੇਖੋ, ਇਹ ਲੜਕੀਆਂ ਦੀਆਂ ਮੈਰਿਜਾਂ ਵੀ ਕਰਾਉਂਦੇ ਆ। ਮੈਂ ਪਹਿਲਾਂ ਵੀ ਇਹਨਾਂ ਦੇ ਪ੍ਰੋਗਰਾਮ ਇੱਕ ਦੋ ਅਟੈਂਡ ਕੀਤੇ ਹੈਗੇ ਆ। ਲੜਕੀਆਂ ਦੀਆਂ ਮੈਰਿਜਾਂ ਕਰਦੇ ਆ, ਹਸਪਤਾਲਾਂ ਦੇ ਵਿੱਚ ਜਿਹੜਾ ਹੈਗਾ ਆ ਇਲਾਜ ਕਰਵਾਉਂਦੇ ਆ। ਠੀਕ ਹੈ ਜੀ, ਲੋੜਵੰਦਾਂ ਦੇ। ਬਹੁਤ ਬਹੁਤ ਧੰਨਵਾਦ ਹੈ ਇਸ ਸੰਸਥਾ ਦਾ ਜੋ ਕਿ ਮਤਲਬ ਪ੍ਰਫੁੱਲਤ ਵੀ ਹੋ ਰਹੀ ਆ। ਮੈਂ ਅਪੀਲ ਵੀ ਕਰਦਾ ਹਾਂ ਵੀ ਜਿੰਨੇ ਵੀ ਕੋਈ ਸੁਣਦੇ ਆ, ਆਪਣੇ ਪਿੰਡ ਦੇ ਪਤਵੰਤੇ ਸੱਜਣ ਜਾਂ ਸ਼ਹਿਰ ਦੇ ਪਤਵੰਤੇ ਸੱਜਣ, ਇਹਨਾਂ ਦੀ ਵੱਧ ਤੋਂ ਵੱਧ ਇਸ ਸੰਸਥਾ ਦੀ ਸਪੋਰਟ ਕਰਨੀ ਚਾਹੀਦੀ ਆ। ਬਹੁਤ ਬਹੁਤ ਧੰਨਵਾਦ। ਕਿੱਦਾਂ ਸੰਸਥਾ ਤੁਹਾਨੂੰ ਕਿੱਦਾਂ ਦੀ ਲੱਗੀ?
ਬਹੁਤ ਵਧੀਆ ਜੀ,
ਤੇ ਬਹੁਤ ਆਪਣੇ ਸ਼ਹਿਰ ਦੇ ਵਿੱਚ, ਸਾਰੇ ਬਲਾਕ ਦੇ ਵਿੱਚ ਬਹੁਤ ਵਧੀਆ ਇਹ ਕਰ ਰਹੇ ਆ ਇਸ ਤਰ੍ਹਾਂ ਦੇ ਉਪਰਾਲੇ।
ਜਸਵੀਰ ਕੌਰ।
ਕਿਹੜੇ ਪਿੰਡ ਤੋਂ ਮਾਤਾ ਜੀ?
ਵੈਰਕਾ ਤੋਂ ਜੀ।
ਹਾਂਜੀ, ਇਹ ਕਿੱਦਾਂ ਦਾ ਲੱਗਾ ਤੁਹਾਨੂੰ ਜਿਹੜਾ ਮਤਲਬ ਕਿ ਅੱਜ?
ਬਹੁਤ ਵਧੀਆ ਮਹਾਰਾਜ, ਤੁਹਾਨੂੰ ਹੋਰ ਵੀ ਤਰੱਕੀਆਂ ਕਰੋ ਤੁਸੀਂ, ਇਹ ਗਰੀਬਾਂ ਦਾ ਸੋਚਦੇ ਆ।
ਤੇ ਕਿਹੜੀ ਸੰਸਥਾ ਵੱਲੋਂ, ਜਿੱਦਾਂ ਸੰਸਥਾ ਇਹ ਉਪਰਾਲਾ ਕਰ ਰਹੀ, ਕਿੱਦਾਂ ਦਾ ਲੱਗ ਰਿਹਾ ਆਪਾਂ ਨੂੰ?
ਬਹੁਤ ਵਧੀਆ ਜੀ, ਹੋਰ ਬਹੁਤ ਵਧੀਆ।
ਮੈਂ ਅੱਜ ਇੱਕ ਵਾਰੀ ਫੇਰ ਸਰਬ ਨੌਜਵਾਨ ਸਭਾ ਦਾ ਜਿਹੜਾ ਉਪਰਾਲਾ ਹਰ ਮਹੀਨੇ ਚੱਲਦਾ, ਹਰ ਮਹੀਨੇ ਇੱਕ ਆਪਰੇਸ਼ਨ ਕਰਾਉਣ ਦਾ, ਉਹਦੇ ਵਿੱਚ ਇਹਨਾਂ ਨੇ ਕਿੰਨੇ ਹੀ ਆਪਰੇਸ਼ਨ ਕਰਾ ਚੁੱਕੇ ਆ ਲੈਂਜ ਵਾਲੇ, ਫੇਕੋ ਦੇ ਨਾਲ ਜਿਹੜੇ ਅਸੀਂ ਫੋਲਡੇਬਲ ਲੈਂਜ ਪਾਉਂਦੇ ਹਾਂ, ਬਿਨਾਂ ਪੱਟੀ ਵਾਲਾ, ਬਿਨਾਂ ਟਾਂਕੇ ਵਾਲਾ, ਬਿਨਾਂ ਟੀਕੇ ਵਾਲਾ ਆਪਰੇਸ਼ਨ ਬਿਲਕੁਲ ਫ੍ਰੀ ਕੀਤਾ ਗਿਆ। ਅੱਜ ਦੇ ਸਾਡੇ ਜਿਹੜੇ ਮਰੀਜ਼ ਨੇ ਜਸਵੀਰ ਕੌਰ, ਉਹਨਾਂ ਦਾ ਸਫਲਤਾਪੂਰਵਕ ਆਪਰੇਸ਼ਨ ਹੋਇਆ ਅਤੇ ਉਹਨਾਂ ਦੇ ਲੈਂਸ ਪੈ ਕੇ ਉਹਨਾਂ ਨੂੰ ਐਨਕਾਂ ਲਗਾ ਕੇ ਅਸੀਂ ਸਾਰੀਆਂ ਦਵਾਈਆਂ ਸਮਝਾ ਦਿੱਤੀਆਂ ਗਈਆਂ ਹਨ। ਮੈਂ ਇੱਕ ਵਾਰੀ ਫੇਰ ਤੋਂ ਧੰਨਵਾਦ ਕਰਦਾ ਸਰਬ ਨੌਜਵਾਨ ਸਭਾ ਦਾ, ਕੁੰਦੀ ਸਾਹਿਬ ਦਾ, BDO ਸਾਹਿਬ ਦਾ, ਜਿਹੜੇ ਕਿ ਅੱਜ ਇੱਥੇ ਆਏ ਨੇ, ਸਮੂਹ ਮੈਂਬਰਾਂ ਦਾ, ਪ੍ਰਧਾਨ ਸਾਹਿਬ ਦਾ, ਤੇ ਜੋ ਕਿ ਇਹ ਉਪਰਾਲਾ ਮੈਂ ਚਾਹੁੰਦਾ ਕਿ ਹਰ ਚੱਲਦਾ ਰਹੇ, ਮੇਰੀ ਸੇਵਾ ਦਾ ਜੋ ਵੀ ਯੋਗਦਾਨ ਪਏਗਾ ਮੈਂ ਦਿੰਦਾ ਰਹੂੰਗਾ।
ਚਲੋ ਜੀ, ਦਵਾਈਆਂ ਦਵਾਈਆਂ ਦੀ ਕਿੱਟ ਆਏ ਹੋ?
ਅੱਛਾ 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 ਅੱਛਾ, ਆ ਜਾਓ, ਆਓ ਆਓ, ਆ ਜਾਓ ਇੱਧਰ ਆ ਜਾਓ।
ਹਾਂਜੀ, ਦਿਓ ਜੀ। ਹਾਂਜੀ, ਆ ਗਏ ਜੀ, ਆ ਗਏ, ਬਸ ਆ ਗਏ। ਪੈਸਾ ਲਾਓ ਨਾ।
ਡਾਕਟਰ ਸਾਹਿਬ ਸਾਹਮਣੇ ਜੀ।
ਉਹ ਕੁੰਦੀ ਸਾਹਿਬ ਦਾ ਹੱਥ ਲਵਾਓ।
ਸਰ ਸਾਹਮਣੇ ਜੀ। ਇਹਨੂੰ ਮਾਰ ਹੱਥ ਇਹਨੂੰ।
ਡਾਕਟਰ ਸਾਹਿਬ, ਉੱਧਰ ਦੇਖੋ ਯਾਰ।
ਕੀ ਕਰੀ ਜਾਂਦੇ? ਅੱਜ ਦੇ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਅੱਜ ਮੈਨੂੰ ਇੱਥੇ ਮਾਤਾ ਜੀ ਹੈਗੇ ਆ, ਕਿਹੜੇ ਪਿੰਡ ਦੇ ਹੈਂ?
ਵਿਰਕਾਂ ਤੋਂ ਜੀ, ਜਸਵੀਰ ਵਿਰਕਾਂ ਤੋਂ, ਹਾਂਜੀ।
ਬਿਰਕਾਂ ਤੋਂ। ਬਿਰਕਾਂ ਨਹੀਂ, ਇਹ ਆਪਣੇ ਬਿਰਕਾਂ ਤੋਂ ਮਾਤਾ ਜੀ ਹੈਗੇ ਆ। ਇਹਨਾਂ ਦਾ ਜਿਹੜੀ ਆ ਸੰਸਥਾ, ਇਹਨਾਂ ਨੇ ਇਲਾਜ ਕਰਵਾਇਆ ਹੈਗਾ ਆ ਅਤੇ ਬਹੁਤ ਵਧੀਆ ਮਤਲਬ ਸੰਸਥਾ ਦਾ ਜਿਹੜਾ ਉਪਰਾਲਾ ਆ ਅਤੇ ਬਹੁਤ ਇਹਨਾਂ ਦੀ ਜਿਹੜੀ ਸੰਸਥਾ, ਇਹਨਾਂ ਦੀ ਪਰਮਾਤਮਾ ਇਹਨਾਂ ਦੇ ਪਰਿਵਾਰਾਂ ਦੀ, ਇਹਨਾਂ ਦੀ ਆਪਣੀ, ਅਤੇ ਮੈਂ ਕਹਿੰਦਾ ਜਿਹੜੇ ਵੀ ਨਾਲ ਉਹਨਾਂ ਦੇ ਜੁੜੇ ਆ ਉਹਨਾਂ ਦੇ ਪਰਿਵਾਰਾਂ ਦੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਮਤਲਬ ਇਹਨਾਂ ਦੀ ਪਰਮਾਤਮਾ ਚੜ੍ਹਦੀ ਕਲਾ ਰੱਖੇ। ਮੈਂ ਚਾਹੁੰਦਾ ਵੀ ਮਤਲਬ ਜਿੰਨੇ ਵੀ ਪਿੰਡ ਦੇ ਜਾਂ ਮਤਲਬ ਸ਼ਹਿਰ ਦੇ ਜਾਂ ਦੂਰੋਂ ਦੁਰਾਡਿਓਂ ਵੀ ਜਿਹੜੇ ਵੀ ਕੋਈ ਮੇਰੀ ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂਦੀ ਆ, ਆਪਾਂ ਨੂੰ ਇਸ ਸੰਸਥਾ ਦੀ ਵੱਧ ਤੋਂ ਵੱਧ ਹੈਲਪ ਕਰਨੀ ਚਾਹੀਦੀ ਆ, ਕਿਉਂਕਿ ਇਹ ਅੱਗੇ ਆਪਣੇ ਗਰੀਬ ਜੋ ਵੀ ਲੋੜਵੰਦ ਹੈਗੇ ਆ ਉਹਨਾਂ ਦੀ ਇਸ ਮਤਲਬ ਤਹਿ ਦਿਲੋਂ ਇਹ ਹੈਲਪ ਕਰ ਰਹੇ ਆ, ਸੇਵਾ ਕਰ ਰਹੇ ਆ। ਅਤੇ ਬਹੁਤ ਬਹੁਤ ਧੰਨਵਾਦ ਹੈ ਸੰਸਥਾ।